ਸੰਗਤ ਦੇ ਵਿਚਕਾਰ ਅਮਰਜੀਤ ਸਿੰਘ ਗੁਰਦੁਆਰਾ ਸਾਹਿਬ ਦੀ ਪਵਿੱਤਰ ਛੱਤ ਤੇ ਆਪਣੀ ਪਤਨੀ ਮਨਦੀਪ ਕੌਰ ਦਾ ਹੱਥ ਫੜੀ ਖੜ੍ਹਾ ਸੀ। ਸਾਰੀ ਸੰਗਤ ਹੈਰਾਨ, ਸੁੰਨ ਜਿਹੀ ਹੋ ਕੇ ਉਸ ਨੂੰ ਵੇਖ ਰਹੀ ਸੀ। ਅਮਰਜੀਤ ਦੀ ਆਵਾਜ਼ ਗੁਰਦੁਆਰੇ ਦੀ ਇਮਾਰਤ ਤੇ ਗੂੰਜੀ ਕਿ ਸੁਣੋ ਸਾਰੇ, ਜੇ ਕੋਈ ਇਸ ਗੁਰਦੁਆਰੇ ਦੀ ਬਿਲਡਿੰਗ ਤੇ ਚੜ੍ਹ ਕੇ ਛਾਲ ਮਾਰੇਗਾ ਤਾਂ ਮੈਂ ਆਪਣੀ ਪਤਨੀ ਮਨਦੀਪ ਕੌਰ ਉਸ ਨੂੰ ਸੌਂਪ ਦੇਵਾਂਗਾ। ਸੰਗਤ ਦੇ ਵਿੱਚ ਛੰਨਾਟਾ ਛਾ ਗਿਆ। ਮਨਦੀਪ ਕੌਰ ਦੀਆਂ ਅੱਖਾਂ ਵਿੱਚ ਹੰਝੂਆਂ ਦੀ ਧਾਰ ਸੀ, ਪਰ ਅਮਰਜੀਤ ਦੇ ਚਿਹਰੇ ਤੇ ਸ਼ੈਤਾਨੀ ਅਤੇ ਹਾਸਾ। ਐਨੇ ਨੂੰ ਇੱਕ ਨਿਹੰਗ ਸਿੰਘ ਸਿਰ ਤੇ ਨੀਲੀ ਦਸਤਾਰ, ਹੱਥ ਵਿੱਚ ਸ਼ਸਤਰ, ਸੰਗਤ ਨੂੰ ਚੀਰਦਾ ਹੋਇਆ ਅੱਗੇ ਵਧਿਆ। ਬਿਨਾਂ ਕਿਸੇ ਝਿਜਕ ਦੇ ਉਹ ਬਿਲਡਿੰਗ ਦੀ ਸਿਖਰ ਤੋਂ ਛਾਲ ਮਾਰੀ ਅਤੇ ਸੰਗਤ ਦੀਆਂ ਸਾਹਾਂ ਅਟਕਦੀਆਂ ਰਹਿ ਗਈਆਂ ਜਦੋਂ ਸਿੱਧਾ ਜਾ ਕੇ ਹੇਠਾਂ ਸਰੋਵਰ ਦੇ ਵਿੱਚ ਡਿੱਗਿਆ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਮਨਦੀਪ ਕੌਰ ਇੱਕ ਅਜਿਹੀ ਬੀਬੀ ਸੀ ਜਿਸ ਦਾ ਦਿਲ ਸਦਾ ਵਾਹਿਗੁਰੂ ਦੀ ਯਾਦ ਵਿੱਚ ਰੁੱਝਿਆ ਰਹਿੰਦਾ ਸੀ। ਉਹ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੀ, ਗੁਰਦੁਆਰੇ ਵਿੱਚ ਸੇਵਾ ਕਰਦੀ ਅਤੇ ਹਰ ਸਾਹ ਨਾਲ ਵਾਹਿਗੁਰੂ ਦਾ ਸਿਮਰਨ ਕਰਦੀ। ਉਸ ਦੀ ਜ਼ਿੰਦਗੀ ਦਾ ਇੱਕ ਮਕਸਦ ਸੀ ਰੱਬ ਦੇ ਨੇੜੇ ਰਹਿਣਾ ਅਤੇ ਆਪਣੇ ਆਲੇ ਦੁਆਲੇ ਨੂੰ ਸਤਿਗੁਰ ਦੀ ਸਿੱਖਿਆ ਨਾਲ ਜੋੜਨਾ। ਪਰ ਉਸ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ ਜਦੋਂ ਉਸ ਦਾ ਵਿਆਹ ਅਮਰਜੀਤ ਸਿੰਘ ਦੇ ਨਾਲ ਹੋਇਆ। ਅਮਰਜੀਤ ਜੋ ਪੂਰਾ ਨਾਸਤਿਕ ਸੀ, ਅਮਰਜੀਤ ਨੂੰ ਨਾ ਗੁਰੂ ਸਾਹਿਬ ਦੀ ਬਾਣੀ ਤੇ ਵਿਸ਼ਵਾਸ ਸੀ, ਨਾ ਹੀ ਰੱਬ ਦੀ ਸ਼ਕਤੀ ਤੇ। ਉਹ ਅਕਸਰ ਹੀ ਮਨਦੀਪ ਨੂੰ ਤਾਨੇ ਮਾਰਦਾ ਕਿ ਤੇਰਾ ਰੱਬ ਕਿੱਥੇ ਹੈ, ਇਹ ਸਭ ਬਕਵਾਸ ਹੈ। ਮਨਦੀਪ ਨੇ ਕਈ ਵਾਰ ਕੋਸ਼ਿਸ਼ ਕੀਤੀ ਕਿ ਉਹ ਅਮਰਜੀਤ ਨੂੰ ਗੁਰੂ ਘਰ ਦੀ ਸੰਗਤ ਵਿੱਚ ਲੈ ਕੇ ਜਾਵੇ, ਪਰ ਅਮਰਜੀਤ ਹਰ ਵਾਰ ਉਸ ਦੀ ਗੱਲ ਨੂੰ ਮਜ਼ਾਕ ਵਿੱਚ ਉਡਾਉਂਦਾ। ਇੱਕ ਦਿਨ ਮਨਦੀਪ ਨੇ ਬੜੀ ਮਿੰਨਤ ਕਰਕੇ ਅਮਰਜੀਤ ਨੂੰ ਗੁਰਦੁਆਰਾ ਸਾਹਿਬ ਜਾਣ ਦੇ ਲਈ ਮਨਾ ਲਿਆ, ਪਰ ਗੁਰਦੁਆਰੇ ਦੇ ਪਵਿੱਤਰ ਮਾਹੌਲ ਵਿੱਚ ਵੀ ਅਮਰਜੀਤ ਦੇ ਮਨ ਵਿੱਚ ਸ਼ੈਤਾਨ ਜਾਗ ਪਿਆ। ਉਸਨੇ ਮਨਦੀਪ ਦਾ ਹੱਥ ਫੜਿਆ ਅਤੇ ਗੁਰਦੁਆਰੇ ਦੀ ਬਿਲਡਿੰਗ ਤੇ ਛੱਤ ਤੇ ਚੜ੍ਹ ਗਿਆ। ਉਸਨੇ ਜਾ ਕੇ ਸੰਗਤ ਦੇ ਸਾਹਮਣੇ ਇੱਕ ਅਜੀਬੋ-ਗਰੀਬ ਐਲਾਨ ਕਰ ਦਿੱਤਾ ਜਿਸ ਨੇ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਮਨਦੀਪ ਦੀਆਂ ਅੱਖਾਂ ਵਿੱਚ ਹੰਝੂ ਸਨ, ਉਸ ਦਾ ਦਿਲ ਟੁੱਟ ਚੁੱਕਿਆ ਸੀ। ਉਹ ਸੋਚ ਰਹੀ ਸੀ ਕਿ ਹੇ ਵਾਹਿਗੁਰੂ, ਮੈਂ ਤਾਂ ਇਸ ਦੇ ਤੈਨੂੰ ਨੇੜੇ ਲਿਆਉਣਾ ਚਾਹੁੰਦੀ ਸੀ, ਪਰ ਇਸ ਨੇ ਤਾਂ ਸਾਰੀ ਸੰਗਤ ਦੇ ਸਾਹਮਣੇ ਹੀ ਮੇਰੀ ਬੇਇੱਜ਼ਤੀ ਕਰ ਦਿੱਤੀ ਹੈ। ਅਤੇ ਉਸਨੇ ਇਹ ਐਲਾਨ ਕਰ ਦਿੱਤਾ ਕਿ ਜੇ ਕੋਈ ਇਸ ਛੱਤ ਦੇ ਉੱਪਰੋਂ ਛਲਾਂਗ ਮਾਰੇਗਾ ਤਾਂ ਉਸ ਨੂੰ ਮੈਂ ਆਪਣੀ ਪਤਨੀ ਸੌਂਪ ਦੇਵਾਂਗਾ। ਜਦੋਂ ਨਿਹੰਗ ਸਿੰਘ ਨੇ ਛੱਤ 'ਤੇ ਚੜ੍ਹ ਕੇ ਛਾਲ ਮਾਰੀ ਤਾਂ ਸਾਰੀ ਸੰਗਤ ਦੀਆਂ ਨਜ਼ਰਾਂ ਸਰੋਵਰ ਵੱਲ ਸਨ। ਲੋਕ ਸੋਚਣ ਲੱਗੇ ਕਿ ਨਿਹੰਗ ਸਿੰਘ ਦੀ ਜਾਨ ਚਲੀ ਜਾਵੇਗੀ, ਪਰ ਦੋ ਮਿੰਟਾਂ ਬਾਅਦ ਸਰੋਵਰ ਦੇ ਪਾਣੀ ਵਿੱਚੋਂ ਨਿਹੰਗ ਸਿੰਘ ਦੀ ਨੀਲੀ ਦਸਤਾਰ ਚਮਕੀ। ਉਹ ਸਹੀ ਸਲਾਮਤ ਸਰੋਵਰ ਵਿੱਚੋਂ ਬਾਹਰ ਨਿਕਲਿਆ, ਸਿਰ ਉੱਚਾ, ਨਜ਼ਰਾਂ ਵਿੱਚ ਗੁਰੂ ਦੀ ਕਿਰਪਾ। ਸੰਗਤ ਨੇ ਸਾਹ ਲਿਆ ਅਤੇ ਕਿਹਾ ਕਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੈਕਾਰਿਆਂ ਦੇ ਨਾਲ ਗੁਰਦੁਆਰਾ ਗੂੰਜ ਉੱਠਿਆ। ਅਮਰਜੀਤ ਹੈਰਾਨ ਪਰੇਸ਼ਾਨ ਸੀ। ਉਸਨੇ ਸੋਚਿਆ ਕਿ ਕੋਈ ਵੀ ਅਜਿਹੀ ਮੂਰਖਤਾ ਨਹੀਂ ਕਰੇਗਾ, ਪਰ ਜਦੋਂ ਨਿਹੰਗ ਸਿੰਘ ਸਰੋਵਰ ਚੋਂ ਬਾਹਰ ਨਿਕਲਿਆ, ਤੇ ਨਿਕਲ ਕੇ ਸਾਹਮਣੇ ਆ ਖੜ੍ਹਾ ਹੋ ਗਿਆ ਤੇ ਅਮਰਜੀਤ ਦੇ ਮੂੰਹੋਂ ਨਿਕਲਿਆ, ਲੈ ਮੈਂ ਆਪਣੀ ਪਤਨੀ ਤੈਨੂੰ ਸੌਂਪ ਦਿੱਤੀ, ਅੱਜ ਤੋਂ ਬਾਅਦ ਮਨਦੀਪ ਤੇਰੀ। ਮਨਦੀਪ ਦਾ ਦਿਲ ਡੁੱਬ ਗਿਆ। ਉਸਨੇ ਸੰਗਤ ਵੱਲ ਦੇਖਿਆ, ਜਿਸ ਦੀਆਂ ਨਜ਼ਰਾਂ ਵਿੱਚ ਸਵਾਲ ਸਨ। ਪਰ ਨਿਹੰਗ ਸਿੰਘ ਨੇ ਗੰਭੀਰ ਆਵਾਜ਼ ਵਿੱਚ ਕਿਹਾ ਕਿ ਅਮਰਜੀਤ ਸਿੰਘ, ਮੈਂ ਛਾਲ ਤੇਰੀ ਪਤਨੀ ਨੂੰ ਪਾਉਣ ਦੇ ਲਈ ਨਹੀਂ ਮਾਰੀ, ਮੈਂ ਛਾਲ ਤੇਰੇ ਹੰਕਾਰ ਨੂੰ ਤੋੜਨ ਦੇ ਲਈ ਮਾਰੀ ਹੈ। ਤੂੰ ਗੁਰੂ ਘਰ ਵਿੱਚ ਆ ਕੇ ਵਾਹਿਗੁਰੂ ਦੀ ਸ਼ਕਤੀ ਨੂੰ ਚੁਣੌਤੀ ਦਿੱਤੀ, ਤੂੰ ਆਪਣੀ ਪਤਨੀ ਨੂੰ ਦਾਅ 'ਤੇ ਲਾਇਆ, ਪਰ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਗੁਰੂ ਦੀ ਸੰਗਤ ਵਿੱਚ ਸਤਿਕਾਰ ਅਤੇ ਪਿਆਰ ਹੁੰਦਾ ਹੈ, ਨਾ ਕਿ ਇਹੋ ਜਿਹੀਆਂ ਸ਼ਰਤਾਂ। ਨਿਹੰਗ ਸਿੰਘਾਂ ਦੀਆਂ ਗੱਲਾਂ ਸੁਣ ਕੇ ਪੂਰੇ ਸੰਗਤ ਦੇ ਵਿੱਚ ਸੰਨਾਟਾ ਛਾ ਗਿਆ। ਅਮਰਜੀਤ ਦਾ ਸਿਰ ਝੁਕ ਗਿਆ, ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਮਨਦੀਪ, ਜਿਸ ਦੀਆਂ ਅੱਖਾਂ ਵਿੱਚ ਹੰਝੂ ਸਨ, ਉਸਨੇ ਨਿਹੰਗ ਸਿੰਘ ਵੱਲ ਵੇਲਿਆ ਵੇਖਿਆ ਅਤੇ ਮਨ ਹੀ ਮਨ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਨਿਹੰਗ ਸਿੰਘ ਨੇ ਅਮਰਜੀਤ ਨੂੰ ਕਿਹਾ, ਜੇ ਤੂੰ ਸੱਚਮੁੱਚ ਮਨਦੀਪ ਦੀ ਕਦਰ ਕਰਦਾ ਤਾਂ ਤੂੰ ਗੁਰੂ ਦੀ ਸਿੱਖਿਆ ਨੂੰ ਅਪਣਾ, ਇੱਥੇ ਹੰਕਾਰ ਨਹੀਂ, ਸਿਰਫ ਸਿਮਰਨ ਦੀ ਹੀ ਸੇਵਾ ਦੀ ਥਾਂ ਹੈ। ਸੋ ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।